ਸਤਿ ਸ੍ਰੀ ਅਕਾਲ ਜੀ। ਅਸੀਂ ਜੋ ਵੀ ਵੀਡੀਓ ਬਣਾਉਣੇ ਆ, ਸਾਡਾ ਇਸ ਵੀਡੀਓ ਦਾ ਕਿਸੇ ਵਿਅਕਤੀ ਦੀ ਨਿੱਜੀ ਜ਼ਿੰਦਗੀ ਨਾਲ ਕੋਈ ਸੰਬੰਧ ਨਹੀਂ ਹੈ। ਇਹ ਇੱਕ ਲੋਕਾਂ ਦਾ ਮਨੋਰੰਜਨ ਦਾ ਸਾਧਨ ਹੈ ਜੋ ਅਸੀਂ ਲੋਕਾਂ ਨੂੰ ਹਸਾਉਣ ਵਾਸਤੇ ਵੀਡੀਓ ਬਣਾਉਣੇ ਆ। ਧੰਨਵਾਦ।
ਉਹ ਇਹ ਤਾਂ ਪਾਪੇ ਨਜ਼ਾਰਾ ਹੀ ਆ ਗਿਆ, ਸਾਰਾ ਕੁਝ ਆਪ ਕਰਨਗੇ।
ਉਹ ਨਜ਼ਾਰਾ ਤਾਂ ਚੱਲ ਆਪਾਂ ਨੂੰ ਆ ਗਿਆ ਯਾਰ, ਇਹਨਾਂ ਨੂੰ ਤਾਂ ਵਿਚਾਰਿਆਂ ਨੂੰ ਡੰਡ ਛਿੜ ਗਿਆ।
ਓਏ ਆਪਾਂ ਨੇ ਕਿਸੇ ਤੋਂ ਕੀ ਲੈਣਾ, ਇਹਦਾ ਵੱਢਣਗੇ ਵੀ ਆਪੇ, ਬੀਜਣਗੇ ਵੀ ਆਪੇ, ਰੇਹ ਸਪਰੇ ਸਾਰਾ ਕੁਝ ਆਪੇ ਕਰਨਗੇ। ਆਪਾਂ ਨੇ ਤਾਂ ਵੇਚਣੀ ਵੇਚਣੀ ਹੈ, ਜੇਬ 'ਚ ਪੈਸੇ ਪਾਉਣੇ ਨੇ।
ਉਹ ਜੇਬ 'ਚ ਪੈਸੇ ਤਾਂ ਪਾਉਣੇ ਨੇ, ਮੇਰਾ ਸਾਰਿਆਂ ਦਾ ਦੇਖ, ਇਹਨਾਂ ਦਾ ਵੀ ਦੇਖ ਤੂੰ ਕਿੰਨੀ ਮਿਹਨਤ, ਕਿੰਨੀ ਦੁੱਗਣੀ ਮਿਹਨਤ ਵੱਧ ਗਈ ਇਹਨਾਂ ਦੀ।
ਓਏ ਆਪਾਂ ਨੇ ਕਿਹੜਾ ਕਹਿ ਕੇ ਦਵਾਈਆਂ ਦੀਆਂ, ਜਦ ਤਾਂ ਚੌੜ 'ਚ ਲੈ ਲੈਂਦੇ ਨੇ।
ਓਏ ਇਹਨਾਂ ਕੋਲ ਤਾਂ ਪਹਿਲਾਂ ਇਹਦਾ ਪੁਰਾਣੇ ਬੰਦੇ ਨੇ ਮੇਰੇ ਨਾਲ ਆਪਣੇ, ਹੁਣ ਇਹਨਾਂ ਤੋਂ ਕਿਵੇਂ ਮੁੱਖ ਮੋੜ ਲਈ ਆਪਾਂ?
ਨਾ ਨਾ, ਮੁੱਖ ਤਾਂ ਆਪਾਂ ਮੋੜਦੇ ਨਹੀਂ, ਬਣਾਵਾਂਗੇ ਤਾਂ ਇਹਨਾਂ ਤੋਂ ਏ।
ਹਾਂ।
ਇਹਨਾਂ ਦੀ ਫੱਟੀ ਉਹਨੇ ਪੁੱਛਦੀ ਆਧਾਰ ਕਾਰਡ ਵਾਲੇ ਨੇ।
ਓਏ ਉਹ ਤਾਂ ਆਪਣੀ ਤਾਂ ਕੋਈ ਗਲਤੀ ਨਹੀਂ।
ਉਹੀ ਤਾਂ ਗੱਲ ਹੈ, ਉਹੀ ਤੈਨੂੰ ਮੈਂ ਕਹਿੰਦਾ।
ਗਲਤੀ ਦਾ ਅਸਰ ਮਿਸਤਰੀਆਂ ਦੀ ਆ ਇਹ।
ਉਹ ਮਿਸਤਰੀ ਕੀ ਕਰਨੇ, ਸਰਕਾਰ ਨੇ ਕੱਢਿਆ ਬੰਜ। ਸਰਕਾਰ ਕਹਿੰਦੀ ਹੈ ਵੀ ਦੇ ਦਿਓ ਆਧਾਰ ਕਾਰਡ ਤੇ।
ਅੱਛਾ।
ਹੋਰ ਵੀ ਕਿਸ਼ਤਾਂ ਭਰੀ ਜਾਣਗੇ, ਬੰਨ ਬੰਨ ਬਿਠਾ ਤੇ ਹੁਣ ਨਾ ਕਿਸ਼ਤ ਨਿਕਲ ਜੇ ਨਾ ਕੁਛ ਹੋਰ। ਮੋਟਰਸਾਈਕਲਾਂ ਨੂੰ ਵੱਧ ਤਾਂ ਕਪੈਨਾ ਕਰੀ ਫਿਰਦੇ ਨੇ।
ਕੰਜਰ ਦੇ ਸਾਰਾ ਕੁਝ ਆਧਾਰ ਕਾਰਡ ਤੇ ਲਾਗੇ ਦੇਣਾ।
ਹੋਰ
ਮੈਂ ਤਾਂ ਕਹਿਣਾ ਮੈਨੂੰ ਕਿ ਤੇਰੀ ਬੀਬੀ ਉਹ ਨਵੀਂ ਦਵਾ ਲਿਆ ਆਧਾਰ ਕਾਰਡ ਤੇ।
ਆਧਾਰ ਕਾਰਡ ਤੇ।
ਆਪਣਾ ਇਹ ਮੰਨ ਤੂੰ 400 ਕਿੱਲਾ ਦਾ ਹੋ ਗਿਆ ਪਿੰਡ।
ਹਾਂ ਬੜੇ ਭਾਈ। ਠੀਕ ਆ।
ਉਰੇ ਜਿੰਨਾ ਇਹ ਬੁੱਕ ਕਰ ਲਿਆ, ਇਹ ਆਪਣਾ ਹੀ ਹੈ।
ਅੱਛਾ। ਹਾਂ, ਇਹਦੀ ਰਾਖੀ ਤਾਂ ਨਹੀਂ ਕਰਨੀ ਪਊ?
ਕੋਈ ਨਹੀਂ ਨਹੀਂ, ਆਪਾਂ ਨੇ ਇਹ ਮੰਨ ਵੀ ਆਪਣਾ ਕਬਜ਼ਾ ਹੀ ਹੋ ਗਿਆ, ਇਹ ਆਪਾਂ ਨੇ ਵੱਢਣੀ ਹੈ ਜਿੰਨੀ ਹੈਗੀ ਹੈ।
ਹਾਂ, ਬਸ ਠੀਕ ਆ।
ਹੁਣ ਆਹ ਦੇਖ ਲਾ, ਆਹ ਪਹਿਲਾਂ ਲਾ ਦਿੱਤੀ ਇਹਨਾਂ ਦੀ 20 ਕਿੱਲਿਆਂ ਦੀ।
ਆਹਾ।
ਹਾਂ,
ਆ ਕੱਲ੍ਹ ਨੂੰ ਲਾਵਾਂਗੇ।
ਇਹ ਕੱਲ੍ਹ ਨੂੰ ਲਾ ਦਾਂਗੇ।
ਅੱਛਾ।
ਆਪ
ਜਨਰੇਟਰ ਲਿਆਵਾਂਗੇ, ਜੇ ਨਹੀਂ ਲਾਈਟ ਹੋਊ ਯਾਰ ਆਪਾਂ ਲਾ ਦੇਣੀਆਂ ਨੇ।
ਠੀਕ ਆ।
ਕੱਲ੍ਹ ਨੂੰ ਪਾ ਕੇ ਜਨਰੇਟਰ, ਜਿੱਥੇ ਨਹੀਂ ਲਾਈਟ ਆਪਾਂ ਸਾਰੀਆਂ ਪੌਦਾ ਲਾ ਦੋ ਇਹ।
ਹਾਂ। ਹੂੰ। ਬਸ ਠੀਕ ਆ।
ਹੈਂ, ਫਿਰ ਆਪਾਂ ਹੀ ਵੱਢਾਂਗੇ।
ਇਹ ਫਿਰ ਪਾਣੀ ਪੂਣੀ ਵੀ ਤੁਸੀਂ ਆਪੇ ਲਾਵੋਗੇ?
ਨਾ ਪਾਣੀ ਜੇ ਲਾਈਟ ਨਹੀਂ ਆਊ, ਅਸੀਂ ਆਪੇ ਦੇ ਕੇ ਜਾਵਾਂਗੇ, ਸਾਡੇ ਬੰਦੇ ਬਹੁਤ ਨੇ।
ਸਾਰਾ ਕੁਝ ਆਪੇ ਕਰਨਗੇ, ਇਹ ਤਾਂ ਨਜ਼ਾਰਾ ਆ ਗਿਆ, ਤੈਨੂੰ ਮੈਂ ਦੱਸਿਆ ਤਾਂ ਹੈਗਾ।
ਟਟਬਾਰ ਤਾਂ ਤੁਹਾਨੂੰ ਬਾਹਰ ਛਿੜ ਗਿਆ ਬਾਈ।
ਇਹ ਤਾਂ ਬਾਈ ਪੁੱਛਣਾ, ਇਹ ਤਾਂ ਮਹਾ ਡੰਡ ਦੂਰਾ ਡੰਡ ਹੋ ਗਿਆ। ਅੱਗੇ ਤਾਂ ਅਸੀਂ ਜਾਂਦੇ ਤੇ ਸਾਡੇ ਮਾਂਗਰ ਫਿਰਦੇ ਹੁੰਦੇ ਤੇ ਮਿੰਨਤਾਂ ਕਰਦੇ।
ਅਸੀਂ ਫਿਰਦੇ ਤੇ।
ਹਾਂ, ਅਸੀਂ ਕਹਿੰਦੇ ਤੇ ਆਵਾਂਗੇ ਤੇਰੇ ਆਥਣੇ, ਆਉਂਦੇ ਤੇ ਅਸੀਂ ਦੂਏ ਦਿਨ, ਦੂਏ ਦੇ ਵੀ ਤੀਏ ਦਿਨ।
ਹਾਂ, ਦੂਏ ਦਿਨ, ਸਾਡੀਆਂ ਰੋਟੀਆਂ ਪੱਕੀਆਂ ਪਕਾਈਆਂ ਰਹਿ ਜਾਂਦੀਆਂ ਦੀਆਂ।
ਹਾਂ, ਹੁਣ ਤਾਂ ਇਹ ਪਤਾ ਨਹੀਂ ਵੀ ਆਧਾਰ ਕਾਰਡ ਵਾਲਾ ਕਿੱਥੇ ਮੂੰਹ ਸੁੱਟੀ ਖੜਾ ਹੋਵੇ ਮਸ਼ੀਨ ਦਾ।
ਭਾਈ ਗੱਲ ਸਹੀ ਹੈ।
ਇਹ ਠੀਕ ਆ। ਤੇ ਹਾਂ, ਐ ਤਾਂ ਜਵਾਨ ਦਾ ਪੱਕਾ ਤੂੰ।
ਫੇਰ ਤਾਂ ਲੱਖ ਦੀ ਲਾਹਨਤ ਆ ਜੇ ਮੈਂ ਮੁੱਕਰੂ ਸੋਤੋਂ।
ਸੋਤੋਂ ਬਿਨਾਂ ਨਹੀਂ ਕੋਈ ਜ਼ਮੀਨ 'ਚ ਵੜੂਗਾ ਵੀਰੇ ਕਪੈਨ ਲੈ ਕੇ।
ਉਹ ਤਾਂ ਤੈਂ ਮਰਿਆ ਹੋਇਆ ਵੀ ਨਹੀਂ ਪੱਕਾ।
ਕਾਲੀਆਂ ਸ਼ੇਰ ਹੋ।
ਆਪਣੇ ਮਸ਼ੀਨਾਂ ਤਾਂ ਚਾਰ ਹੋ ਗਈਆਂ,
ਬਸ ਜਿੰਨੇ ਘਰ ਚ ਆਧਾਰ ਕਾਰਡ ਨੇ ਉਨੀਆਂ ਮਸ਼ੀਨਾਂ ਨੇ।
ਉਹਨੀਆਂ ਮਸ਼ੀਨਾਂ ਨੇ।
ਤੁਸੀਂ ਵੀ ਆਧਾਰ ਕਾਰਡ ਤੇ ਲੈ ਲਿਆ ਪੰਗਾ।
ਹੁਣ ਦੋ ਇਹਨੇ ਬਣਾ ਲਈਆਂ ਤੀਆਂ, ਦੋ ਮੈਂ ਕਰ ਲਈਆਂ ਤੀਆਂ।
ਉਹ ਤੇਰੇ ਲਵੇ ਤਾਂ ਪਹਿਲਾਂ ਹੀ ਤੂੰ ਨੇ।
ਹਾਂ ਹਾਂ,
ਫਿਰ ਦੋ ਨਵੀਆਂ ਲੈ ਲਈਆਂ ਨੇ।
ਉਹ ਇਹਦੇ ਮਗਰ ਲੱਗ ਕੇ ਮੈਂ ਲਵਾ ਲੈ ਲਈਆਂ।
ਆਹ ਚੱਕਰ ਹੈ।
ਹੁਣ ਤਾਂ
ਇੱਕ ਮਾਮਾ ਮੇਰਾ ਕਹਿੰਦਾ ਤੈਨੂੰ ਏਰੀਆ ਦਵਾ ਦੂੰ, ਲੈ ਲਾ। ਨਾ ਮਾਮਾ ਫੋਨ ਆਉਂਦਾ ਮਾਮੇ ਦਾ।
ਨਾ ਵੱਢਣ ਵਕਤ ਮਾਮਾ ਦੇਖਿਆ, ਨਾ ਭਾਣਜਾ ਦੇਖਿਆ,
ਹਾਂ, ਬਸ ਜਦੋਂ ਵੀ ਦੇਖਣੇ ਬੈਂਕ ਵਾਲੀ ਦੇਖਣੇ ਮੈਨੂੰ ਤਾਂ।
ਬੈਂਕ ਵਾਲੇ ਦੇਖੇ ਨੇ ਵੀ ਆ ਜਾਓ।
ਇਹ ਫਿਰ ਸਿਰੋਂ ਫੜਦੇ ਫੁਰਦੇ ਵੀ ਨੇ।
ਫੜਦੇ ਵੀ ਨੇ, ਕੁਰਕੀ ਵੀ ਕਰਨਗੇ, ਬਾਅਦ ਚ ਪਤਾ ਤਾਂ ਉਦੋਂ ਲੱਗੂ।
ਅਜੇ ਤਾਂ ਵਢਾ ਲੇਗਾ ਬਚ ਜਾਏਗਾ, ਜੇ ਨਹੀਂ ਵਢਾਏਗਾ ਫੜ ਲੈਣਗੇ।
ਫੜ ਲੈਣਗੇ।
ਨਾ ਮੂੰਹ ਮੈਂ ਤਾਂ ਬਣਾਉਂਗਾ, ਮੈਂ ਤੁਹਾਡੀ ਗੱਲ ਨਹੀਂ ਕਰਦਾ, ਬਾਕੀਆਂ ਦੀ ਗੱਲ ਕਰਦਾ ਮੈਂ ਤਾਂ।
ਤੇਰੇ ਰੱਖਦੇ ਆ। ਅੱਖਾਂ ਦਾ ਰੱਬੇ ਰੱਖ।
ਤੁਸੀਂ ਤਾਂ ਇੰਨੀ ਮਿਹਨਤ ਕਰ ਰਹੇ ਹੋ ਮੇਰਾ ਯਾਰ।
ਨਾਲੇ ਤਾਂ ਉਹ ਲੈ ਜਾਂਦੇ ਨੇ, ਨਾਲੇ ਉਦੋਂ ਬਾਅਦ ਫੇਰ ਉਹਨੂੰ ਅੱਧ ਰੇਟ 'ਚ ਵੇਚ ਦਿੰਦੇ ਨੇ।
ਹਾਂ
ਫਾਇਦੇ 'ਚ ਤਾਂ ਉਹ ਨੇ, ਜਾਂ ਕਿਸ਼ਤ ਨਹੀਂ ਭਰੀ ਜਾਂਦੀ।
ਮਸ਼ੀਨਾਂ ਵਾਲੇ ਫਾਇਦੇ ਚ ਨੇ।
ਮਸ਼ੀਨਾਂ ਵਾਲੇ ਫਾਇਦੇ 'ਚ ਨੇ, ਉਹ ਤਾਂ ਕਰਕੇ ਰੰਗ ਰੋਗਨ ਫੇਰ ਵੇਚ ਦਿੰਦੇ ਨੇ ਨਵੀਂ ਬਣਾ ਕੇ।
ਮਾਲਕਾ।
ਬਈ, ਇਹ ਗੱਲ ਸਿਆਣੀ ਆ ਤੁਹਾਡੀ। ਫੇਰ ਮੂਹਰੇ ਦੇ ਮੂਹਰੇ ਉਹ
ਹਾਂ, ਬਣਾਉਣ ਵਾਲੇ ਮੂਹਰੇ ਨੇ,
ਬਣਾਉਣ ਵਾਲੇ ਮੂਹਰੇ ਨੇ,
ਲੈਣ ਵਾਲੇ ਪਿੱਛੇ ਹੋ ਜਾਂਦੇ ਨੇ।
ਲੈਣ ਵਾਲੇ ਪਿੱਛੇ ਨੇ।
ਉਹ ਰੀਸੋ ਰੀਸ ਵੀ ਇਹ ਪੱਠਾ ਬੈਠਾ ਬਈ ਲੋਕਾਂ ਦਾ।
ਰੀਸੋ ਰੀਸ, ਉਹ ਰੀਸ ਤਾਂ ਮਾਰੇ ਰਹੀ ਹੈ। ਹੁਣ ਮੇਰੀ ਗੱਲ ਸੁਣਾ, ਅਸੀਂ ਕੀ ਅੱਜ ਦੀਆਂ ਨੇ, ਅੱਜ ਤਾਂ 86 87 ਦੀਆਂ ਲਈ ਫਿਰਦੇ ਆ ਮਸ਼ੀਨਾਂ।
ਤੁਹਾਡੇ ਲਈ ਤਾਂ ਬਹੁਤ ਲਾਣੇਦਾਰ ਟਾਈਮ ਦੀਆਂ ਨੇ ਮੇਰਾ ਰਾ।
ਹਾਂ, ਹੁਣ ਪੁਰਾਣੀਆਂ ਮਸ਼ੀਨਾਂ ਨੇ, ਉਹਨਾਂ ਦੀ ਰਿਪੇਅਰ ਰਪੂਰ ਕਰਕੇ ਚਲਾਈ ਜਾਂਦੇ ਆ।
ਹਾਂ ਜੀ,
ਹਾਂ,
ਹੁਣ ਇਹ ਨਾ ਤਾਂ ਇਹਨਾਂ ਨੇ ਸਪੇਅਰ ਪਾਰਟ ਦੇ ਮੋੜਨੇ ਨੇ, ਨਾ ਤੇਲ ਦੇ ਮੋੜਨੇ ਨੇ, ਨਾਲ ਬਾਕੀ ਲੇਬਰ ਵੀ ਹੁੰਦੀ ਹੈ ਤੇਰੇ ਸਾਹਮਣੇ, ਇਹਦਾ ਵੀ ਖਰਚਾ ਕੱਢਣਾ। ਜੇ ਹੁਣ ਅਸੀਂ ਇਹ ਮਿਹਨਤ ਨਹੀਂ ਕਰਾਂਗੇ ਇੰਨੀ ਕੁ ਪੌਦ ਪੂਦ ਬੀਜਣ ਦਾ, ਇਹਦਾ ਖਰਚਾ ਕਿੱਥੋਂ ਕੱਢਾਂਗੇ ਲੇਬਰ ਦਾ?
ਕੋਈ ਤੁਹਾਡੀ ਤਾਂ ਪੁਰਾਣੀ ਬਣੀ ਵੀ ਹੋਈ ਆ ਬਾਹਰੇ ਬੰਦ ਜਲੰਧਰ ਕੰਨੇ ਵੀ।
ਓਏ ਬਾਈ, ਜਲੰਧਰ ਕੰਨੀ ਯਾਰ, ਅੰਮ੍ਰਿਤਸਰ ਕੰਨੀ।
ਹਾਂ,
ਹੁਣ ਜਾ ਕੇ ਅਸੀਂ ਪੌਦਾ ਬੀਜਾਂਗੇ ਤਾਂ ਜਾ ਕੇ ਕਿਤੇ ਕੰਮ ਚੱਲੂਗਾ।
ਉਧਰ ਵੀ ਜਾ ਕੇ ਬੀਜਣੇ ਪੈਣਗੇ।
ਉਹ ਅਸੀਂ ਬਸ ਕੱਲ੍ਹ ਨੂੰ ਸਾਡੇ ਜੀਪ 'ਚ ਸਮਾਨ ਤਾਂ ਰੱਖਿਆ, ਜਿੰਦਰੇ ਆਹ ਕਹੀਆਂ, ਨਾਲੇ ਉਹਨਾਂ ਦਾ ਟਰੈਕਟਰ ਲੈ ਕੇ ਬਾਹ ਕੇ ਫੇਰ ਕਰਕੇ ਆਵਾਂਗੇ ਕੰਮ।
ਸਾਰਾ ਸਮਾਨ ਇਹ ਨਾਲ ਲੈ ਕੇ ਜਾਵਾਂਗੇ। ਬੱਲੇ ਓਏ ਬੱਲੇ ਓਏ ਬੱਲੇ ਓਏ ਬੱਲੇ।
ਇਹ ਤਾਂ ਇਸ ਤਰ੍ਹਾਂ ਹੀ ਚੱਲੂ ਹੁਣ ਕੰਮ।
ਚਲੋ ਤੁਸੀਂ ਤਾਂ ਫੇਰ ਤਾਂ ਤੁਸੀਂ ਤਾਂ ਬਾਜੀ ਮਾਰ ਗਏ।
ਬਸ ਤੂੰ ਪੁੱਛਣਾ ਕੁਛ ਬਾਜੀ ਵਾਲਾ ਤਾਂ।
ਇਹ ਤਾਂ ਵਧੀਆ ਚਾਚਾ ਜੀ, ਤੁਸੀਂ ਅੱਜ ਦੱਸਤਾ ਕਿ ਸਾਡੀ ਵੀ ਸਲਾਹ ਬਣਦੀ ਆਧਾਰ ਕਾਰਡ ਤੇ ਮਸ਼ੀਨ ਚੱਕ ਕੇ ਲਿਆਉਣ ਦੀ।
ਨਾ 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 ਨਾ, ਕਿਤੇ ਹੋਰ ਨਾ ਫਸ ਜਿਓ।
ਲੈ ਲੈਣ ਦੇ।
ਮਿਲ ਤਾਂ ਜਾਊਗੀ, ਆਥਣ ਨੂੰ ਆਜੂ ਮਸ਼ੀਨ ਤਾਂ ਤੁਹਾਡੇ।
ਹਾਂ। ਹੂੰ।
ਚਲਾਉਣੀ ਵੀ ਆ, ਤਾਂ ਹੀ ਤੁਹਾਨੂੰ ਕਹਿੰਦੇ ਆ ਅਸੀਂ ਵੀ ਇਹ ਬਚਿਓ ਭਾਈ,
ਉਹ
ਦੇਖ
ਛੇ ਮਿੰਟ।
ਮੱਗਰਾ ਮੇਰਾ ਇਹਨੂੰ ਕੀ ਪਤਾ, ਇਹ ਤਾਂ ਨਿਆਣਾ ਯਾਰ, ਆਪਾਂ ਕਾਹਨੂੰ ਇਸ
ਲੈ ਬਾਪੂ।
ਕਿਤੇ ਹੋਰ ਰੀਸ ਮਰੀਸੀ ਕਰ ਲਓ ਕੰਮ।
ਪੰਗਿਆਂ 'ਚ ਪੈਂਦੇ ਆ।
ਉਹ ਕਾਹਨੂੰ,
ਇਹ ਤਾਂ ਕਿੱਦਣ ਦਾ ਉਹ ਕੱਢਦਾ।
24-25 ਲੱਖ ਦੀ ਹਕਾਤ ਆ ਦਿੰਦੇ ਨੇ, ਉਹਦਾ ਵਿਆਹ ਕਰਨਾ ਬਹੁਤ ਔਖਾ ਹੈ।
ਮੇਰੇ ਵੀ ਹੁਣ ਸਮਝ ਆਈ ਆ ਚਾਚਾ ਜੀ।
ਹਾਂ
ਮੇਰੀ ਤਾਂ ਮਾਸੀਆਂ ਕੋਲੇ ਨੇ, ਮੇਰੀ ਬੀਬੀ ਕਹੀ ਜਾਂਦੀ ਆ, ਉਹਨਾਂ ਦੇ ਕਪੈਨਾਂ ਨੇ ਕਪੈਨਾਂ ਨੇ, ਤੁਸੀਂ ਵੀ ਬਣਾਇਆ ਨਹੀਂ ਕੁਛ, ਇੰਨੇ ਸਾਲ ਹੋ ਗਏ।
ਹਾਂ,
ਤਾਂ ਕਹਿੰਦੀ ਨਾਲ ਇਹਨੂੰ ਗਾਲਾਂ ਕੱਢੀ ਜਾਂਦੀ ਆ।
ਨਹੀਂ ਫਿਰ ਹੁਣ ਤੂੰ ਆਹ ਦੇਖ ਲੈ ਵੀ ਕੀ ਕਰਦੇ ਫਿਰਦੇ ਆ।
ਨਾ ਸਹੀ ਗੱਲ ਆ।
ਅੱਛਾ, ਚਾਦਰਾ ਥੱਲੇ ਕਰ ਲਾ, ਕਦੇ ਪੱਟਾਂ ਨੂੰ ਧੁੱਪ ਲੱਗ ਜੇ।
ਉਹ ਧੁੱਪ ਤਾਂ ਲੱਗੀ ਹੁਣ ਤੁਹਾਨੂੰ ਲੱਗ ਰਿਹਾ ਧੁੱਪ, ਮੈਨੂੰ ਤਾਂ ਹੌਸਲਾ ਹੀ ਹੋਇਆ ਪਿਆ ਵੀ ਕਰਨੇ ਨਹੀਂ ਕਰ ਤਰ੍ਹਾਂ ਨਹੀਂ ਕੁਛ।
ਮੈਂ ਕਿਹਾ ਠੀਕ ਆ। ਸਿੱਟਾ ਫਿਰ ਹੁਣ ਕਿਵੇਂ ਕਰੀਏ ਇਹਦਾ?
ਉਹ ਸਿੱਟਾ ਫਿਰ ਬੜੇ ਭਾਈ ਕੱਲ੍ਹ ਨੂੰ ਲਾਵਾਂਗੇ ਇਹਦਾ, ਸ਼ਾਮ ਨੂੰ ਮਾਰ ਦਾਂਗੇ।
ਸ਼ਾਮ ਨੂੰ ਮਾਰ ਜਿਓ। ਬਾ ਠੀਕ ਹੈ, ਠੀਕ।
ਠੀਕ ਹੈ, ਸਾਡੀ ਹੈ।
ਹੁਣ ਤਾਂ ਜ਼ਿੰਮੇਵਾਰੀ ਤੁਹਾਡੀ ਆ ਮੇਰੇ ਯਾਰ।
ਹਾਂ, ਫਿਰ ਮਿਲਦੇ ਹਾਂ ਆਪਾਂ।
ਮਾਂ ਬੇਫਿਕਰ ਰਹੋ ਤੁਸੀਂ।
ਆ ਚਾਦਰਾ ਥੱਲੇ ਕਰ ਲਾ, ਪੱਟ ਜ਼ਿਆਦਾ ਨਾ ਫੁੱਕ ਜਾਣਾ।
ਉਹ ਮੱਚੀ ਜਾਣਾ ਤੇ ਹੁਣ ਤਾਂ
ਉਹ ਪਾਪੇ, ਇਹਦਾ ਨਜ਼ਾਰਾ ਬੰਨਤਾ ਰੱਬ ਨੇ।
ਹੋ ਨਜ਼ਾਰਾ ਬਣਦਾ, ਮੈਨੂੰ ਤਾਂ ਆਪ ਲੱਗ ਰਿਹਾ ਭਾਵੇਂ ਦੀ ਨਜ਼ਾਰਾ ਕਰਨਾ ਨਾ ਕੱਟਣਾ ਕੁਛ।
ਹੋਰ ਹੋਰ ਇਹਦਾ ਸਵਾਦ ਆ ਗਿਆ ਸਵਾਦ।
ਮੰਡੀ 'ਚ ਚੱਲਾਂਗੇ।
ਆਹ ਤਾਂ ਭੈਣ ਦਾ ਇੱਕ ਤਾਂ ਸਿਆਪਾ ਤਾਂ ਕਰਤਾ ਇਹ ਆਧਾਰ ਕਾਰਡ ਵਾਲਿਆਂ ਨੇ, ਚਿੱਟਾ ਵੀ ਲਾਉਣਾ ਪੈਂਦਾ, ਬੁੱਕ ਕਰਦੇ ਮਾਰੇ। ਸਾਰਾ ਇਹ ਸੀਜ਼ਨ ਇਸ ਤਰ੍ਹਾਂ ਪੌਦਾ ਆਪਣੀਆਂ ਪੱਕੀਆਂ ਕਰਕੇ ਬੀਜ ਕੇ ਫੇਰ ਕਿਤੇ ਜਾ ਕੇ ਵਢਾਈ ਹੋਊਗੀ। ਤੇ ਆਧਾਰ ਕਾਰਡ ਵਾਲਿਆਂ ਨੇ ਤਾਂ ਨਾ ਬੇੜਾ ਕੱਢਿਆ ਹੈਗਾ। ਨਹੀਂ ਆਹ ਕੁਛ ਤਾਂ ਕਦੇ ਨਹੀਂ ਦੇਖਿਆ ਸੀ। ਜਿਹੜੀ ਚੀਜ਼ ਦੇਖ ਆਧਾਰ ਕਾਰਡ ਤੇ, ਜਿਹੜੀ ਚੀਜ਼ ਆਧਾਰ ਕਾਰਡ ਤੇ। ਇਹ ਤਾਂ ਮੈਨੂੰ ਐਂ ਲੱਗਦਾ ਵੀ ਕਿਤੇ ਭੈਣ ਤੇ ਵਿਆਹ ਵੂ ਵੀ ਆਧਾਰ ਕਾਰਡ ਤੇ ਹੀ ਨਾ ਹੋਣ ਲੱਗ ਜਾਣਾ। ਹੁਣ ਚੱਲ ਜੇ ਇਹ ਆਪਾਂ ਆਹ ਕਰ ਰਹੇ ਆ ਨਾ ਮਿਹਨਤ, ਇਹਦੇ ਨਾਲ 50 ਕਿੱਲੇ ਮੰਨ ਲਾ ਵੀ ਇੱਕ ਘਰ ਦੇ ਬੁੱਕ ਹੋ ਗਏ ਆਪਣੀ ਪੌਦ ਬੀਜਣ ਨਾਲ। ਇਹ ਪੌਦਾਂ ਵੀ ਬੀਜਣੀਆਂ ਪੈਂਦੀਆਂ ਨੇ। ਹੁਣ ਆਹ ਦੇਖ ਲੈ, ਪਹਿਲਾਂ ਮੱਕੀਆਂ ਬੀਜੀਆਂ ਨੇ ਤਾਂ ਹੁਣ ਵੱਢਾਂਗੇ। ਹੁਣ ਪੁਰਾਣੀਆਂ ਮਸ਼ੀਨਾਂ ਵਾਲਿਆਂ ਦਾ ਆਧਾਰ ਕਾਰਡ ਵਾਲਿਆਂ ਨੇ ਭੱਠਾ ਬਿਠਾ ਤਾ, ਜਦ ਤਾਂ ਲਿਆਈ ਜਾਂਦੇ ਨੇ, ਚੱਕ ਆਧਾਰ ਕਾਰਡ ਚੱਕ ਮਸ਼ੀਨ, ਚੱਕ ਆਧਾਰ ਕਾਰਡ ਚੱਕ ਮਸ਼ੀਨ। ਹੁਣ ਇਹਨਾਂ ਦਾ ਭੈਣ ਦਾ ਸਿਆਪਾ ਖਾਨਾ, ਇਹਨਾਂ ਦਾ ਕਿਸ਼ਤਾਂ ਵੀ ਭਰਨੀਆਂ ਨੇ, ਪੈਸੇ ਵੀ ਮੋੜਨੇ ਨੇ। ਇਹ ਐ ਬੁੱਕ ਕਰੇ ਬਿਨਾਂ ਨਹੀਂ ਹੁੰਦਾ ਹੈਗਾ ਇਹ ਕੰਮ। ਜਿਹੜਾ ਹੁਣ ਜਿਹੜੇ ਬੈਠੇ ਨੇ ਵੀ ਆਪਾਂ ਇੱਕ ਨੇ ਵੱਢ ਲਾਂਗੇ, ਐ ਨਹੀਂ ਵੱਢੀ ਜਾਂਦੀ ਹੈਗੀ। ਇਹਦਾ ਪੌਦਾ ਵੀ ਬੀਜਣੀਆਂ ਪੈਣਗੀਆਂ, ਸਾਂਭ ਸੰਭਾਲ ਵੀ ਕਰਨੀ ਪਊ, ਤਾਂ ਜਾ ਕੇ ਕਿਤੇ ਏਰੀਆ ਬਣੂਗਾ, ਫੇਰ ਕਿਤੇ ਵਢਾਈ ਹੋਊਗੀ। ਨਹੀਂ ਹੁਣ ਆਹ ਦੇਖ ਲੈ, ਪਹਿਲਾਂ ਐਮਪੀਆਰ ਗੁਜਰਾਤ ਕਰਨੀ ਹੈ ਬੜੇ ਭਾਈ, ਆ ਬੜੇ ਇਧਰੋਂ ਐਮਪੀਆਰ ਗੁਜਰਾਤ ਚੋਂ ਉੱਥੋਂ ਡੋਲੂ ਖੜਕਾਉਂਦੇ ਆਇਆ, ਰੰਗ ਵੀ ਨਹੀਂ ਉਤਰਿਆ, ਰੰਗ ਵਾਟਰ ਬਾਲਾਂ ਦਾ।
ਹਾਂਜੀ ਹਾਂ, ਬੁਰਾ ਹਾਲ ਕਰਤਾ।
ਜਿਹੜਾ ਹੁਣ ਤੂੰ ਕਹਿ ਰਿਹਾ ਸੀ ਨਾ ਵੀ ਤੁਸੀਂ ਸਿੱਟਾ ਵੀ ਲਾਉਂਦੇ ਫਿਰਦੇ ਹੋ, ਇਹ ਹੁਣ ਆਧਾਰ ਕਾਰਡ ਵਾਲਿਆਂ ਦੀ ਪੱਟੀ ਮੇਸ ਕਰੀ ਵੀ ਆ ਸਾਡੀਆਂ ਪੁਰਾਣੀਆਂ ਮਸ਼ੀਨਾਂ ਵਾਲਿਆਂ ਦੀ।
ਹਾਂ ਹਾਂ, ਨਾਲੇ ਛਿੱਟਾ ਬਾਈ ਦੇਖ ਕੇ ਲਾਈ, ਪੈਸੇ ਕੱਟ ਲਾਂਗੇ ਅਸੀਂ ਜੇ ਨਾ ਹਰੀ ਹੋਈ।
ਇਹ ਉਹਨਾਂ ਨੇ ਕਰਿਆ ਪਿਆ ਸਾਰਾ ਕੰਮ। ਇਹ ਆਧਾਰ ਕਾਰਡ ਤੇ ਚੱਕ ਮਸ਼ੀਨ, ਆਧਾਰ ਕਾਰਡ ਤੇ ਚੱਕ ਮਸ਼ੀਨ, ਆਧਾਰ ਕਾਰਡ ਤੇ, ਇਹ ਉਹਦਾ ਕਰਿਆ ਹੋਇਆ ਸਾਰਾ ਪ੍ਰੋਗਰਾਮ।
ਆ ਤੂੰ ਥੋੜਾ ਜਿਹਾ ਚਿਰ ਹੋਰ ਠਹਿਰ, ਬਹੂ ਵੀ ਆਧਾਰ ਕਾਰਡ ਤੇ ਮਿਲਿਆ ਕਰੂ।
ਬਸ ਉਹੀ ਕੰਮ ਹੋਇਆ ਪਿਆ ਹੁਣ। ਤੇ ਲੈ ਮੈਂ 40-50 ਕਿੱਲੇ ਬੁੱਕ ਕਰ ਲਏ, ਇਹ ਵੱਢੇ ਜਾਣਗੇ ਹੁਣ, ਇਹ ਪਨੀਰੀਆਂ ਤਰ ਲਾਈਆਂ ਜਾਣਗੀਆਂ ਤਾਂ ਜਾ ਕੇ ਸੀਜ਼ਨ ਲੱਗੂਗਾ। ਹੁਣ ਆਧਾਰ ਕਾਰਡ ਵਾਲੇ ਤਾਂ ਜਾਲ ਜਾ ਖੜਾ ਆਉਂਦੇ ਨੇ, ਕਿਹੜਾ ਕੋਈ ਸੋਚ ਫਿਕਰ ਹੈ ਇਹਦਾ, ਜਦ ਹੋਈ ਕੁਰਕੀ ਪਤਾ ਤਾਂ ਫੇਰ ਲੱਗੂ।
ਇਹ ਤਾਂ ਤੁਹਾਡੀ ਹਿੰਮਤ ਹੈ ਜਿੰਨੀ ਮਾਰ ਲਓਗੇ ਹੁਣ ਸ਼ੇਰੋ।
ਇਹ ਬਸ ਹੁਣ ਬੁੱਕ ਹੋ ਜਾਊਗੀ ਇਹ।
ਹਾਂ, ਆ ਤਾਂ ਨਜ਼ਾਰਾ ਲਿਆਤਾ। ਆ ਫਿਰਦੇ ਨੇ ਸਿੱਟਾ ਲਾਉਂਦੇ, ਕੋਈ ਸਿਰਦਰਦੀ ਨਹੀਂ। ਪਹਿਲਾਂ ਇਹਨਾਂ ਦੇ ਮਗਰ ਫਿਰਨਾ ਪੈਂਦਾ ਸੀ, ਆਧਾਰ ਕਾਰਡ ਵਾਲਿਆਂ ਨੇ ਨਜ਼ਾਰਾ ਲਿਆਤਾ। ਉਹ ਕਰਤਾਰਾ ਸਿਆ ਬਈ, ਛਿੱਟਾ ਦੇਖ ਕੇ ਲਾਈ, ਪੰਜੀ ਇੱਕ ਨਹੀਂ ਦੇਣੀ ਜੇ ਨਾ ਹਰੀ ਹੋਈ। ਇਹਦਾ ਸਿਖਰ ਦਾ
ਪੌਦ ਹਰੀ ਕਰਨੀ ਸਾਡੀ ਜ਼ਿੰਮੇਵਾਰੀ ਆ ਬਾਈ, ਗਾਹਾਂ ਜੀਰੀ ਲਵਾਉਣੀ ਸਾਡੀ ਜ਼ਿੰਮੇਵਾਰੀ ਹੈ। ਜੇ ਇਹ ਘੱਟ ਵੱਧ ਵੀ ਹੋਊਗੀ, 3 ਕਿੱਲੇ ਆਪਣੇ ਘਰੇ ਪਏ ਨੇ ਆਪਣੇ ਬਾੜ 'ਚ, ਉੱਥੋਂ ਪੱਟ ਪੱਟ ਲਵਾਉਂ।
ਬਾ ਤੇਰੀ ਜ਼ਿੰਮੇਵਾਰੀ ਆ ਹੁਣ ਤਾਂ ਸਾਰੀ।
3 ਕਿੱਲੇ ਪਨੀਰੀ ਦਾ ਘਰੇ ਪਏ ਨੇ, ਉੱਥੋਂ ਪੱਟ ਪੱਟ ਲਵਾਉਂਗਾ। ਇਹਨਾਂ ਨਾਲ ਕਿਹੜਾ ਸਰ ਜੂਗਾ? ਜਿਹੜਿਆਂ ਨੇ ਹਲੇ ਜ਼ਮੀਨ ਨਹੀਂ ਬੀਜੀ ਉਹਦੇ ਆਪਦੇ ਪੱਟ ਕੇ ਲਵਾਉਂਗਾ।
ਜੀਰੀ।
ਇਹਦਾ ਬਾਹਲਾ ਤਰੱਦਦ ਕਰ ਰਹੇ ਹੋ ਬਈ ਤੁਸੀਂ।
ਓਏ ਤਰੱਦਦ ਨਾਲ ਇਹ ਮਿਹਨਤ ਹੋਊਗੀ, ਇਹ ਐਂ ਨਹੀਂ ਸਰਦਾ ਹੈਗਾ ਇਹ। ਫੇਰ ਇਹ ਕਿਤੇ ਬਣੂ ਕੁਛ। ਇਹਦਾ ਕਰਤਾ ਆਧਾਰ ਕਾਰਡ ਵਾਲਿਆਂ ਨੇ ਕੰਮ ਜਿਹੜਾ ਕਰਨਾ ਸੀ। ਜਿੰਨੀ ਕੁ ਹੁਣ ਇਹ ਮਿਹਨਤ ਕਰਨੀ ਆਪਾਂ ਨੇ।
ਹਾਂ।
ਇਹ ਹੁਣ ਨਹੀਂ ਨਹੀਂ ਕਰਦੇ 300 ਕਿੱਲੇ ਦੀ ਪਨੀਰੀ ਬੀਜਤੀ।
ਹਾਂ।
ਹੁਣ ਕਿਤੇ ਜਾ ਕੇ 300 ਕਿੱਲਾ ਇਹ ਅਸੀਂ ਲਵਾਵਾਂਗੇ।
ਬੀਜੀ ਗਏ। ਹੂੰ।
ਇਹ ਅਗਲੇ ਨੇ ਵੱਢਾਂਗੇ ਤਾਂ ਜੇ ਅਸੀਂ ਲਵਾਵਾਂਗੇ।
ਲਵਾਵਾਂਗੇ।
ਹੁਣ 300 ਦਾ ਭਈਆ ਪੁੱਛ ਰੱਖਿਆ ਸੀ ਨੇ ਲੇਬਰ ਵਾਸਤੇ।
ਪਹਿਲਾਂ ਅੱਛਾ ਜੀ।
ਪਹਿਲਾਂ ਬੁੱਕ ਕਰਿਆ ਪਿਆ। 3 ਲੱਖ ਦਾ ਬਿਹਾਰ ਨੂੰ ਪਾਇਆ ਪਿਆ ਹੈ, ਬਈਆਂ ਵਾਸਤੇ।
ਯਾਰ ਇਹ ਤਾਂ ਬਾਹਲਾ ਬੁਰਾ ਬਾਹਲਾ ਬੁਰਾ ਹਾਲ ਕਰ
ਇਹ ਸਾਰਾ ਕੰਮ ਆਧਾਰ ਕਾਰਡ ਵਾਲੀਆਂ ਮਸ਼ੀਨਾਂ ਨੇ ਕਰਿਆ ਸਾਡਾ।
ਬਾਹਲਾ ਬੁਰਾ ਹਾਲ ਕਰਤਾ।
ਇੱਥੇ ਤੱਕ ਨਹੀਂ ਸਾਨੂੰ ਕਿੱਥੇ ਉਹ ਹੁੰਦਾ ਸੀ।
ਹੂੰ।
ਹੁਣ ਤਾਂ ਜਿਹੜੀ ਚੀਜ਼ ਵੀ ਦੇਖ ਚੱਕ ਆਧਾਰ ਕਾਰਡ ਤੇ, ਜਿਹੜੀ ਵੀ ਚੀਜ਼ ਚੱਕ ਆਧਾਰ ਕਾਰਡ ਤੇ।
ਮੈਂ ਕਿਹੜਾ ਥੋੜਾ ਜਿਹਾ ਚਿਰ ਟਿਕ ਬਹੂ ਵੀ ਆਧਾਰ ਕਾਰਡ ਤੇ ਨਾ ਲੱਗ ਜੇ ਮੈਂ।
ਇਹ ਤਾਂ ਬਾਈ ਕੋਈ ਪਤਾ ਨਹੀਂ ਹੈਗਾ, ਇਹ ਨਹੀਂ ਪਤਾ ਹੈਗਾ। ਲੈ ਜਾ ਹੋਰ ਪਾਏ ਚ।
ਛਿੱਟਾ ਐਨ ਪਿਆਰ ਨਾਲ ਮਾਰਦੀ।
ਮਹਾ ਦੇਖਦਾ ਜਾ।
ਜੇਕਰ ਤੁਹਾਨੂੰ ਸਾਡੀ ਵੀਡੀਓ ਵਧੀਆ ਲੱਗੀ ਤਾਂ ਵੀਡੀਓ ਨੂੰ ਕਰ ਦਿਓ ਲਾਈਕ ਤੇ ਸਾਡੀਆਂ ਹੋਰ ਵੀਡੀਓ ਦੇਖਣ ਲਈ ਚੈਨਲ ਨੂੰ ਸਬਸਕ੍ਰਾਈਬ ਕਰੋ, ਤੇ ਜੇ ਤੁਹਾਨੂੰ ਕੋਈ ਘਾਟ ਵਾਧ ਲੱਗਦੀ ਹੈ ਵੀਡੀਓ ਦੇ ਵਿੱਚ ਤਾਂ ਸਾਡੀ ਵੀਡੀਓ ਦੇ ਨੀਚੇ ਕਮੈਂਟ ਕਰਕੇ ਸਾਨੂੰ ਜ਼ਰੂਰ ਦੱਸੋ।